ਸੋ ਹਾਂਜੀ ਦੋਸਤੋ, ਨਵਾਂ ਦਿਨ ਸ਼ੁਰੂ ਹੋ ਗਿਆ ਹੈ ਤੇ ਅੱਜ ਆਪਾਂ ਜਾ ਰਹੇ ਹਾਂ ਸ਼੍ਰੀ ਅਨੰਦਪੁਰ ਸਾਹਿਬ। ਜਿੱਦਾਂ ਤੁਸੀਂ ਲਾਸਟ ਵੀਡੀਓ ਦੇਖੀ, ਆਪਾਂ ਗਏ ਸੀਗੇ Gurudwara ਬਾਬਾ ਬੁੱਢਾ ਸਾਹਿਬ ਜੀ ਤੇ ਅਚਾਨਕ ਇੱਕ ਸਬੱਬ ਬਣ ਗਿਆ ਫਿਰ ਕਿ ਚਲੋ ਸ਼੍ਰੀ ਅਨੰਦਪੁਰ ਸਾਹਿਬ ਜੀ ਦਾ ਪਲਾਨ ਬਣ ਗਿਆ ਤੇ ਪੂਰੇ ਕਜ਼ਨਸ ਆਪਾਂ ਸਾਰੇ ਚਾਰ ਪੰਜ ਜਾਣੇ ਆਪਾਂ ਜਾ ਰਹੇ ਹਾਂ। ਤੇ ਮੈਂ ਕਿਹਾ ਚਲੋ ਇੱਕ ਇਹਦਾ ਵੀ ਵਲੌਗ ਬਣਾਈਏ, ਇਹਦਾ ਵੀ ਸ਼ੂਟ ਕਰੀਏ, ਜਿੱਥੇ ਜਿੱਥੇ ਆਪਾਂ ਰਸਤੇ 'ਚ ਰੁਕਾਂਗੇ ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਤੇ ਹੁਣ ਆਪਾਂ ਸਫ਼ਰ ਆਪਾਂ ਸ਼ੁਰੂ ਕਰ ਲਿਆ ਆ, ਸੋ ਵੀਡੀਓ ਕੰਟੀਨਿਊ ਕਰਾਂਗੇ, ਜਿੱਥੇ ਵੀ ਰੁਕਾਂਗੇ ਤੁਹਾਨੂੰ ਦਿਖਾਵਾਂਗੇ।
ਸੋ ਯਾਰ ਅਜੇ ਜਰਨੀ ਸ਼ੁਰੂ ਹੀ ਹੋਈ ਆ, ਆਪਾਂ ਅਜੇ ਪੰਦਰਾਂ ਵੀਹ ਮਿੰਟ ਅੱਗੇ ਹੀ ਆਏ ਆ ਤੇ ਆਹ ਵੇਖੋ ਜਨਤਾ ਨੂੰ ਐ ਨੀਂਦਾਂ ਚੜੀਆਂ ਹੋਈਆਂ ਨੇ ਜਿੱਦਾਂ ਪਤਾ ਨਹੀਂ ਕਿੰਨੀ ਕੁ ਦਿਹਾੜੀਆਂ ਕਰਕੇ ਅੱਜ ਬੈਠੇ ਨੇ ਗੱਡੀ 'ਚ। ਯਾਰ ਕੀ ਬਣੂ ਇਹ ਲੋਕਾਂ ਦਾ। ਸੋ ਆਪਾਂ ਹਵੇਲੀ ਆਏ ਸੀਗੇ, ਸੋਚਿਆ ਕਿ ਚਾਹ ਪੀਏ, ਫਿਰ ਸਾਰਿਆਂ ਨੇ ਡਿਸਾਈਡ ਕੀਤਾ ਕਿ ਯਾਰ ਹਵੇਲੀ ਦੀ ਚਾਹ ਇੰਨੀ ਸਵਾਦ ਨਹੀਂ ਹੁੰਦੀ। ਸੋ ਆਪਾਂ ਚਲੇ ਗਏ ਲੱਕੀ ਢਾਬੇ ਦੇ ਚਾਹ ਪੀਣ, ਕਿਉਂਕਿ ਲੱਕੀ ਢਾਬੇ ਦੀ ਚਾਹ ਐਕਚੁਅਲ 'ਚ ਜ਼ਿਆਦਾ ਸਵਾਦ ਹੁੰਦੀ ਹੈ ਐਜ਼ ਕੰਪੇਅਰ ਟੂ ਹਵੇਲੀ ਦੀ ਚਾਹ ਦੇ। ਸੋ ਹੁਣ ਸਾਰੇ ਜਾਣੇ ਚਾਹ ਤੇ ਘਰੋਂ ਆਪਾਂ ਸੈਂਡਵਿਚ ਲੈ ਕੇ ਆਏ ਸੀਗੇ, ਹੁਣ ਇੰਜੋਏ ਕਰਕੇ ਤੇ ਚਲੋ ਆਪਾਂ ਕਰਦੇ ਹਾਂ ਸਫ਼ਰ ਨੂੰ ਹੁਣ ਕੰਟੀਨਿਊ ਤੇ ਅੱਗੇ ਅੱਗੇ ਜੋ ਜਿੱਥੇ ਜਿੱਥੇ ਜਾਵਾਂਗੇ ਤੁਹਾਨੂੰ ਹਰ ਇੱਕ ਚੀਜ਼ ਦਿਖਾਵਾਂਗੇ। ਉਹ ਦੋਸਤੋ ਫਾਈਨਲੀ ਅਸੀਂ ਪਹੁੰਚ ਚੁੱਕੇ ਹਾਂ Gurudwara ਸ਼੍ਰੀ ਅਨੰਦਪੁਰ ਸਾਹਿਬ ਤੇ ਅਸੀਂ ਹੁਣ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਵਾਂਗੇ। ਉਸ ਤੋਂ ਪਹਿਲਾਂ ਆਪਾਂ ਸਰਾਂ 'ਚ ਜਿਹੜਾ ਰੂਮ ਬੁੱਕ ਕਰਾਇਆ ਉਹ ਤੁਹਾਨੂੰ ਸਾਰਾ ਕੁਝ ਡਿਟੇਲ 'ਚ ਦੱਸਾਂਗੇ। ਤੇ ਚਲੋ ਤੁਹਾਨੂੰ ਮੈਂ ਦਿਖਾਉਂਦਾ ਹਾਂ ਸਭ ਤੋਂ ਪਹਿਲਾਂ ਜਿਹੜੀ ਮਾਰਕੀਟ ਆ ਗੁਰਦੁਆਰਾ ਸਾਹਿਬ ਦੇ ਬਾਹਰ ਮਾਰਕੀਟ ਲੱਗੀ, ਉਹਦਾ ਤੁਹਾਨੂੰ ਦਿਖਾਉਂਦਾ ਪਹਿਲਾਂ। ਸੋ ਜਿਸ ਮਾਰਕੀਟ ਦੀ ਮੈਂ ਗੱਲ ਕਰ ਰਿਹਾ ਸੀਗਾ, ਗੁਰਦੁਆਰਾ ਸਾਹਿਬ ਦੇ ਬਾਹਰ ਇਹ ਮਾਰਕੀਟ ਲੱਗੀ ਹੁੰਦੀ ਹੈ ਜਿੱਥੇ ਤੁਸੀਂ ਹਰ ਇੱਕ ਚੀਜ਼ ਬਾਏ ਕਰ ਸਕਦੇ ਹੋ, ਕੜੇ ਬਾਏ ਕਰ ਸਕਦੇ ਹੋ, ਮਤਲਬ ਖਾਣ ਪੀਣ ਦਾ ਸਮਾਨ, ਹਰ ਇੱਕ ਚੀਜ਼, ਗੋਲ ਗੱਪੇ, ਐਵਰੀਥਿੰਗ ਜੋ ਵੀ ਹਰ ਇੱਕ ਚੀਜ਼ ਇੱਥੇ ਅਵੇਲੇਬਲ ਮਿਲਦੀ ਆ, ਦਿਨੇ ਵੀ ਅਤੇ ਰਾਤ ਨੂੰ ਵੀ। ਰਾਤ ਨੂੰ ਦਸ ਸਾਢੇ ਦਸ ਵਜੇ ਤੱਕ ਹੁੰਦੀ ਹੈ ਇਹ ਮਾਰਕੀਟ ਓਪਨ ਅਤੇ ਤੁਸੀਂ ਇੱਥੇ ਸ਼ੋਪਿੰਗ ਕਰ ਸਕਦੇ ਹੋ ਫੈਮਿਲੀ ਦੇ ਨਾਲ ਅਤੇ ਰੈਸਟ ਥੋੜ੍ਹੇ ਢਾਬੇ ਵਗੈਰਾ, ਖਾਣ ਪੀਣ ਦਾ ਹਰ ਇੱਕ ਚੀਜ਼ ਇੱਥੇ ਅਵੇਲੇਬਲ ਆ। ਗੁਰਦੁਆਰਾ ਸਾਹਿਬ ਦੇ ਬਾਹਰ ਜਿਹੜੀ ਮਾਰਕੀਟ ਆ, ਸੋ ਤੁਸੀਂ ਦੇਖ ਰਹੇ ਹੋ ਕਿ ਕਿੰਨੀਆਂ ਦੁਕਾਨਾਂ ਇੱਥੇ ਖੁੱਲ੍ਹੀਆਂ ਹੋਈਆਂ ਨੇ।
ਸੋ ਅਸੀਂ ਫਾਈਨਲੀ ਹੁਣ ਪਹੁੰਚ ਚੁੱਕੇ ਹਾਂ ਸਰਾਂ ਦੇ ਵਿੱਚ। ਆਹ ਸਰਾਂ ਦਾ ਨਾਂ ਹੈ ਜੀ ਮਾਤਾ ਅਜੀਤ ਕੌਰ ਨਿਵਾਸ ਤੇ ਇੱਥੇ ਪੰਜ ਸੌ ਰੁਪਏ ਦਾ ਸਾਨੂੰ ਕਮਰਾ ਮਿਲਿਆ ਹੈ। ਪੰਜ ਸੌ ਰੁਪਏ ਸਿਕਿਉਰਿਟੀ ਦਿੰਦੇ ਆ, ਪੰਜ ਸੌ ਰੁਪਏ ਦਾ ਕਮਰਾ ਹੈ, ਸਿਕਿਉਰਿਟੀ ਵਾਪਿਸ ਹੋ ਜਾਂਦੀ ਬਾਅਦ ਚੋਂ ਜਦੋਂ ਆਪਾਂ ਕਮਰਾ ਛੱਡਾਂਗੇ। ਸੋ ਮੈਂ ਤੁਹਾਨੂੰ ਆਪਣਾ ਰੂਮ ਦਿਖਾਉਂਦਾ ਹੈ ਸਰਾਂ ਦਾ, ਜਿੱਥੇ ਆਪਾਂ ਸਟੇ ਕਰ ਰਹੇ ਹਾਂ ਅੱਜ। ਸਾਡਾ ਪੰਜ ਜਾਣਿਆਂ ਦਾ ਕਮਰਾ ਆ, ਆਪਾਂ ਪੰਜ ਜਾਣੇ ਆ। ਸੋ ਇੱਕੋ ਹੀ ਕਮਰੇ ਵਿੱਚ ਪੰਜ ਬੈੱਡ ਲੱਗੇ ਹੋਏ ਨੇ ਤੇ ਹੁਣ ਤੁਹਾਨੂੰ ਮੈਂ ਦਿਖਾਉਣਾ ਆਪਣਾ ਕਮਰਾ। ਕਾਫੀ ਸਪੇਸ਼ੀਅਸ ਕਮਰਾ ਆ, ਕਾਫੀ ਖੁੱਲ੍ਹਾ ਹੈ ਕਮਰਾ।
ਸੋ ਦੋਸਤੋ, ਇਹ ਆ ਸਾਡਾ ਰੂਮ ਵਿੱਚ ਦੋ ਡਬਲ ਬੈੱਡ, ਇੱਕ ਸਿੰਗਲ ਬੈੱਡ ਲੱਗਾ ਹੋਇਆ, ਅਟੈਚ ਵਾਸ਼ਰੂਮ, ਏਸੀ ਤੱਕ ਲੱਗਾ ਹੋਇਆ। ਸੋ ਰੂਮ ਸਾਫ ਸੁਥਰਾ ਸੀਗਾ ਕਾਫੀ। ਸੋ ਪੰਜ ਸੌ ਰੁਪਏ 'ਚ ਸਾਨੂੰ ਮਿਲਿਆ ਇਹ ਵਾਲਾ ਰੂਮ ਸਰਾਂ ਦੇ ਵਿੱਚ, ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ। ਹੁਣ ਅਸੀਂ ਗੁਰਦੁਆਰਾ ਸਾਹਿਬ ਦੇ ਅੰਦਰ ਜਾਣ ਲੱਗੇ ਹਾਂ। ਸੋ ਮੈਂ ਕਿਹਾ ਅੰਦਰ ਜਾਣ ਤੋਂ ਪਹਿਲਾਂ ਇੱਕ ਵਾਰੀ ਬਾਹਰ ਦਾ ਵਿਊ ਕੈਪਚਰ ਕਰ ਲਵਾਂ ਤੇ ਤਾਂ ਕਿ ਸਾਰੇ ਸ- ਲੋਕਾਂ ਨੂੰ ਮੈਂ ਦਿਖਾ ਸਕਾਂ ਬਾਹਰ ਦਾ ਵਿਊ। ਤੇ ਇਹ ਲੈਫਟ ਸਾਈਡ 'ਤੇ ਇੱਥੇ ਹੈਗਾ ਜਲ ਛਕਣ ਵਾਸਤੇ। ਸੋ ਤੁਹਾਨੂੰ ਮੈਂ ਲੰਗਰ ਹਾਲ ਵੀ ਦਿਖਾ ਦਾਂ। ਲੰਗਰ ਹਾਲ ਐਕਚੁਅਲੀ ਥੋੜ੍ਹਾ ਨੀਚੇ ਜਾ ਕੇ ਕਾਫੀ ਪੌੜੀਆਂ ਥੱਲੇ ਜਾਣਾ ਪੈਂਦਾ ਹੈ। ਆਹ ਲਿਖਿਆ ਗੁਰੂ ਕਾ ਲੰਗਰ, ਸੋ ਕਾਫੀ ਥੱਲੇ ਜਾਣਾ ਪੈਂਦਾ ਪੌੜੀਆਂ 'ਤੇ। ਅਤੇ ਇਹ ਹੈ ਗੁਰੂ ਕਾ ਲੰਗਰ। ਅਤੇ ਉੱਧਰਲੀ ਸਾਈਡ ਤੁਹਾਨੂੰ ਦਿਖਾ ਰਿਹਾ ਮੈਂ ਕੜਾਹ ਪ੍ਰਸਾਦ ਦੀ ਪਰਚੀ ਹੁੰਦੀ, ਇੱਥੇ ਕੜਾਹ ਪ੍ਰਸ਼ਾਦ ਤੁਸੀਂ ਚੜ੍ਹਾ ਸਕਦੇ ਹੋ। ਸੋ ਹੁਣ ਆਪਾਂ ਜਾ ਰਹੇ ਹਾਂ ਗੁਰਦੁਆਰਾ ਸਾਹਿਬ ਦੇ ਅੰਦਰ ਅਤੇ ਅੰਦਰ ਐਕਚੁਅਲੀ ਫੋਟੋਗ੍ਰਾਫੀ ਅਲਾਊਡ ਨਹੀਂ ਆ। ਮੈਂ ਕਿਹਾ ਚਲੋ ਬਾਹਰ ਬਾਹਰ ਜਿੱਥੇ ਜਿੱਥੇ ਤੱਕ ਮੈਂ ਕੈਪਚਰ ਕਰ ਸਕਦਾ ਹਾਂ ਚੀਜ਼ਾਂ ਨੂੰ, ਉੱਥੋਂ ਉੱਥੇ ਕੈਪਚਰ ਕਰਾਂ। ਸੋ ਤੁਹਾਨੂੰ ਮੈਂ ਹਰ ਇੱਕ ਚੀਜ਼ ਹਰ ਇੱਕ ਐਂਗਲ ਤੋਂ ਦਿਖਾਉਣ ਦੀ ਕੋਸ਼ਿਸ਼ ਕਰਾਂਗਾ ਗੁਰਦੁਆਰਾ ਸਾਹਿਬ। ਅਤੇ ਹੁਣ ਆਪਾਂ ਚਲੋ ਨਿਸ਼ਾਨ ਸਾਹਿਬ 'ਤੇ ਮੱਥਾ ਟੇਕਦੇ ਹਾਂ ਅਤੇ ਫਿਰ ਆਪਾਂ ਅੱਗੇ ਨੂੰ ਵੱਧਦੇ ਹਾਂ। ਸੋ ਹੁਣ ਮੈਂ ਤੁਹਾਨੂੰ ਹਿਸਟਰੀ ਦੱਸਾਂਗਾ ਸ਼੍ਰੀ ਅਨੰਦਪੁਰ ਸਾਹਿਬ ਦੀ ਕਿ ਇੱਥੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਪਹਿਲਾਂ ਤਾਂ ਪੱਚੀ ਸਾਲ ਬਿਤਾਏ ਆਪਣੇ ਜੀਵਨ ਦੇ, ਠੀਕ ਆ ਜੀ। ਅਤੇ ਇਸ ਸ਼ਹਿਰ ਦੇ ਆਸ-ਪਾਸ ਪੰਜ ਕਿਲ੍ਹੇ ਵੀ ਉਹਨਾਂ ਨੇ ਬਣਵਾਏ ਅਤੇ ਉਹਨਾਂ ਦੇ ਵਿੱਚੋਂ ਇੱਕ ਕਿਲ੍ਹੇ ਨੂੰ ਦੇਖਣ ਲਈ ਆਪਾਂ ਜ਼ਰੂਰ ਜਾਵਾਂਗੇ, ਉਹਨਾਂ ਦੇ ਦਰਸ਼ਨ ਮੈਂ ਤੁਹਾਨੂੰ ਵੀ ਕਰਾਵਾਂਗਾ। ਅਤੇ ਉਸ ਤੋਂ ਬਾਅਦ ਕਿਹਾ ਜਾਂਦਾ ਹੈ ਕਿ ਸ਼੍ਰੀ ਗੁਰੂ ਤੇਗ ਬਹਾਦਰ ਜੀ ਨੇ ਚੱਕ ਨਾਨਕੀ ਨਾਮ ਦੀ ਜਗ੍ਹਾ ਵਸਾਈ ਕਿ ਇੱਕ ਪਹਾੜ, ਇੱਕ ਹਿਮਾਚਲ ਦੇ ਰਾਜ ਰਾਜੇ ਕੋਲੋਂ ਜਗ੍ਹਾ ਖਰੀਦ ਕੇ ਅਤੇ ਚੱਕ ਨਾਨਕੀ ਪਲੱਸ ਆਸ-ਪਾਸ ਦੇ ਪਿੰਡਾਂ ਨੂੰ ਮਿਲਾ ਕੇ ਹੀ ਪੂਰਾ ਅਨੰਦਪੁਰ ਸਾਹਿਬ ਬਣਦਾ ਏ ਅਤੇ ਇੱਥੇ ਹੀ ਖਾਲਸਾ ਪੰਥ ਦੀ ਸਥਾਪਨਾ ਵੀ ਹੋਈ ਸੀਗੀ। ਸੋ ਇਹ ਸੀਗੀ ਹਿਸਟਰੀ ਜਿਹੜੀ ਮੈਂ ਤੁਹਾਨੂੰ ਦੱਸੀ ਆ ਅਨੰਦਪੁਰ ਸਾਹਿਬ ਬਾਰੇ। ਅਤੇ ਹੁਣ ਆਪਾਂ ਜਾ ਰਹੇ ਹਾਂ ਗੁਰਦੁਆਰਾ ਸਾਹਿਬ ਜੀ ਦੇ ਅੰਦਰ। ਐਕਚੁਅਲੀ ਅੰਦਰ ਰਿਕਾਰਡਿੰਗ ਅਲਾਊਡ ਨਹੀਂ ਆ, ਇਸ ਲਈ ਮੈਂ ਅੰਦਰ ਫਿਰ ਰਿਕਾਰਡ ਕਰਾਂਗਾ ਵੀ ਨਹੀਂ। ਅਤੇ ਇਹ ਆਪਾਂ ਮੱਥਾ ਟੇਕ ਕੇ ਜੀ ਬਾਹਰ ਆ ਗਏ, because ਅੰਦਰ ਵੀਡੀਓ ਬਣਾਉਣੀ ਅਲਾਊਡ ਨਹੀਂ ਸੀਗੀ, ਸੋ ਆਪਾਂ ਅਲ- ਬਣਾਈ ਵੀ ਨਹੀਂ ਵੀਡੀਓ। ਸੋ ਤੁਸੀਂ ਬਾਹਰ ਦਾ ਨਜ਼ਾਰਾ ਦੇਖ ਸਕਦੇ ਹੋ। ਅੱਜ ਮੌਸਮ ਵੀ ਬਹੁਤ ਵਧੀਆ ਆ, ਧੁੱਪ ਖਿੜੀ ਹੋਈ ਆ ਅਤੇ ਬੜੇ ਆਰਾਮ ਨਾਲ ਹੀ ਦਰਸ਼ਨ ਕਰਕੇ ਆ ਗਏ। ਸੰਗਤ ਅੱਜ ਹੈਗੀ ਹੈ ਬਟ ਬਹੁਤ ਜ਼ਿਆਦਾ ਨਹੀਂ ਹੈਗੀ। ਯੂਜੂਅਲੀ ਹੋਲੇ ਮਹੱਲੇ ਦੇ ਟਾਈਮ ਇੱਥੇ ਬਹੁਤ ਸੰਗਤ ਹੁੰਦੀ ਹੈ ਜੀ। ਅਤੇ ਤੁਸੀਂ ਦੇਖ ਸਕਦੇ ਹੋ ਅੱਜ ਮੌਸਮ ਵੀ ਜਿਹੜਾ ਹੈ ਵਧੀਆ, ਨਹੀਂ ਤਾਂ ਦਸੰਬਰ ਦੇ ਮਹੀਨੇ 'ਚ ਕਾਫੀ ਠੰਡ ਹੁੰਦੀ ਹੈ। ਚਲੋ ਅੱਜ ਧੁੱਪ ਨਿਕਲੀ ਹੋਈ ਹੈ, ਸੋ ਆਪਾਂ ਬੜੇ ਆਰਾਮ ਨਾਲ ਦਰਸ਼ਨ ਕਰ ਲਏ ਆ। ਸੋ ਹੁਣ ਦੋਸਤੋ ਤੁਹਾਨੂੰ ਲੈ ਕੇ ਜਾਂਦੇ ਹਾਂ ਗੁਰਦੁਆਰਾ ਮੰਜੀ ਸਾਹਿਬ, ਜਿਹਨੂੰ ਦੁਮਾਲਗੜ੍ਹ ਸਾਹਿਬ ਵੀ ਕਿਹਾ ਜਾਂਦਾ ਹੈ। ਇਹ ਉਹ ਜਗ੍ਹਾ ਆ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਆਪਣੇ ਚਾਰ ਸਾਹਿਬਜ਼ਾਦਿਆਂ ਨੂੰ ਟ੍ਰੇਨਿੰਗ ਦਿੰਦੇ ਸਨ, ਇੱਥੇ ਰੈਸਲਿੰਗ ਮੈਚਿਸ ਹੁੰਦੇ ਸਨ ਅਤੇ ਬੇਸਿਕਲੀ ਪਹਿਲਾਂ ਇੱਕ ਪਲੇ ਗਰਾਊਂਡ ਵੀ ਸੀ। ਇਹਨੂੰ ਦੁਮਾਲਗੜ੍ਹ ਵੀ ਕਿਹਾ ਜਾਂਦਾ ਹੈ। ਦੁਮਾਲਗੜ੍ਹ ਇੱਕ ਇੰਸੀਡੈਂਟ ਹੋਇਆ ਸੀਗਾ ਇੱਥੇ ਕਿ ਬਿਲਾਸਪੁਰ ਦਾ ਜਿਹੜਾ ਰਾਜਾ ਸੀ ਅਜਮੇਰ ਚੰਦ, ਉਹਨੇ ਹਮਲਾ ਕਰ ਦਿੱਤਾ ਸੀਗਾ ਅਨੰਦਪੁਰ ਸਾਹਿਬ ਦੇ ਉੱਤੇ। ਫਿਰ ਭਾਈ ਮਾਨ ਸਿੰਘ ਜੀ ਜਿਹੜੀ ਪੂਰੀ ਸਿੱਖ ਆਰਮੀ ਨੂੰ ਲੀਡ ਕਰ ਰਹੇ ਸਨ, ਉਹ ਲੈ ਕੇ ਗਏ ਸੀਗੇ ਜੰਗ 'ਤੇ। ਉਸ ਜੰਗ 'ਚ ਭਾਈ ਮਾਨ ਸਿੰਘ ਜੀ ਜ਼ਖਮੀ ਹੋ ਗਏ ਅਤੇ ਨਿਸ਼ਾਨ ਸਾਹਿਬ ਟੁੱਟ ਗਿਆ। ਜਦੋਂ ਗੁਰੂ ਗੋਬਿੰਦ ਸਿੰਘ ਜੀ ਨੂੰ ਇਸ ਬਾਰੇ ਪਤਾ ਲੱਗਾ ਤਾਂ ਉਹਨਾਂ ਨੇ ਆਪਣੀ ਕੇਸਕੀ 'ਚੋਂ ਇੱਕ ਕੱਪੜਾ ਲਾਹ ਕੇ ਆਪਣੀ ਦਸਤਾਰ ਦੇ ਉੱਪਰ ਰੱਖਿਆ ਅਤੇ ਕਿਹਾ, ਅੱਜ ਤੋਂ ਬਾਅਦ ਹਰ ਇੱਕ ਸਿੱਖ ਦੀ ਦਸਤਾਰ 'ਤੇ ਇਹ ਫਰਰਾ ਹੋਏਗਾ। ਉਹਨੂੰ ਫਰਰੇ ਦਾ ਨਾਂ ਦਿੱਤਾ ਗਿਆ, ਇਸ ਲਈ ਇਹਨੂੰ ਦੁਮਾਲਗੜ੍ਹ ਵੀ ਕਿਹਾ ਜਾਂਦਾ ਆ। ਅਤੇ ਹੁਣ ਆਪਾਂ ਜਾ ਰਹੇ ਹਾਂ ਕਿਲ੍ਹਾ ਆਨੰਦਗੜ੍ਹ ਸਾਹਿਬ, ਜਿੱਦਾਂ ਕਿ ਤੁਹਾਨੂੰ ਪਹਿਲਾਂ ਵੀ ਕਿਹਾ ਸੀਗਾ। ਅਤੇ ਫਾਈਨਲੀ ਆਪਾਂ ਪਹੁੰਚ ਚੁੱਕੇ ਹਾਂ ਕਿਲ੍ਹਾ ਆਨੰਦਗੜ੍ਹ ਸਾਹਿਬ। ਇੱਥੇ ਆਪਾਂ ਤੁਹਾਨੂੰ ਗੁਰਦੁਆਰਾ ਸਾਹਿਬ ਉੱਪਰ ਦਰਬਾਰ ਸਾਹਿਬ ਦੇ ਦਰਸ਼ਨ ਕਰਾਵਾਂਗੇ ਅਤੇ ਬਾਉਲੀ ਸਾਹਿਬ ਦੇ ਵੀ ਦਰਸ਼ਨ ਕਰਵਾਵਾਂਗੇ। ਇਹ ਗੁਰੂ ਗੋਬਿੰਦ ਸਿੰਘ ਜੀ ਦੇ ਪੰਜ ਕਿਲ੍ਹਿਆਂ ਦੇ ਵਿੱਚੋਂ ਇੱਕ ਆ ਅਤੇ ਅਨੰਦਪੁਰ ਸਾਹਿਬ ਵਿੱਚੋਂ ਸਿਰਫ ਪੰਜ ਕਿਲੋਮੀਟਰ ਦੂਰ ਆ। ਸੋ ਸਾਨੂੰ ਦਸ ਪੰਦਰਾਂ ਮਿੰਟ ਲੱਗੇ ਇੱਥੇ ਆਉਣ ਲੱਗੇ। ਅਤੇ ਹੁਣ ਆਪਾਂ ਜਾ ਰਹੇ ਹਾਂ ਤੁਹਾਨੂੰ ਦਰਸ਼ਨ ਕਰਵਾਉਣ ਇੱਕ ਸੌ ਬੱਤੀ ਪੌੜੀਆਂ ਦੇ ਥੱਲੇ ਜਿੱਥੇ ਹੈਗਾ ਆ ਬਾਉਲੀ ਸਾਹਿਬ। ਸੋ ਇੱਕ ਸੌ ਬੱਤੀ ਪੌੜੀਆਂ ਥੱਲੇ ਜਾਵਾਂਗੇ ਅਤੇ ਤੁਹਾਨੂੰ ਵੀ ਦਰਸ਼ਨ ਕਰਾਵਾਂਗੇ। ਸੋ ਤੁਸੀਂ ਦਰਸ਼ਨ ਕਰੋ ਅਤੇ ਕਮੈਂਟ ਜ਼ਰੂਰ ਕਰਿਓ ਕਿ ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗ ਰਹੀ ਆ ਅਤੇ ਕੰਟੀਨਿਊ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ।
ਆ ਕਿੱਥੋਂ ਭਰਨੀ?
ਸੋ ਨੀਚੇ ਜਾਣਾ ਫਿਰ ਵੀ ਸੌਖਾ ਆ, ਪਰ ਉੱਪਰ ਵਾਪਸ ਆਉਣਾ ਥੋੜ੍ਹਾ ਔਖਾ ਆ। ਤੁਸੀਂ ਦੇਖ ਹੀ ਸਕਦੇ ਹੋ ਸਾਡੇ ਬੰਦਿਆਂ ਦੀ ਹਾਲਤ, ਥੋੜ੍ਹਾ ਔਖਾ ਹੋ ਰਿਹਾ ਇਹਨਾਂ ਨੂੰ। ਅਤੇ ਹੁਣ ਤੁਹਾਨੂੰ ਆਪਾਂ ਇਤਿਹਾਸ ਪੜ੍ਹਾਉਂਦੇ ਹਾਂ ਮਾਤਾ ਸਾਹਿਬ ਕੌਰ ਜੀ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਪਤਨੀ ਦਾ ਇੱਥੇ ਲਿਖਿਆ ਹੋਇਆ। ਤੁਸੀਂ ਵੀਡੀਓ ਨੂੰ ਪੌਜ਼ ਕਰਕੇ ਪੜ੍ਹ ਸਕਦੇ ਹੋ, ਇਸ ਲਈ ਮੈਂ ਇਸ ਜਗ੍ਹਾ 'ਤੇ ਸਪੈਸ਼ਲ ਆਇਆ ਤਾਂ ਕਿ ਤੁਸੀਂ ਇਤਿਹਾਸ ਪੜ੍ਹ ਸਕੋ। ਇਹ ਮਾਤਾ ਸਾਹਿਬ ਕੌਰ ਜੀ ਨੂੰ ਮਦਰ ਆਫ ਖਾਲਸਾ ਪੰਥ ਵੀ ਕਿਹਾ ਜਾਂਦਾ ਹੈ। ਅਤੇ ਚਲੋ ਹੁਣ ਮੈਂ ਤੁਹਾਨੂੰ ਥੋੜ੍ਹਾ ਜਿਹਾ ਕਿਲ੍ਹੇ ਦੇ ਆਲਾ ਦੁਆਲਾ ਵੀ ਦਿਖਾ ਦਾਂ। ਮੈਂ ਕਿਹਾ ਚਲੋ ਦਿਖਾਵਾਂ ਕਿ ਕਿੰਨੀ ਹਾਈਟ ਤੇ ਆਏ। ਸਾਹਮਣੇ ਆ ਦਰਬਾਰ ਸਾਹਿਬ, ਗੁਰਦੁਆਰਾ ਸਾਹਿਬ ਤੁਸੀਂ ਦੇਖ ਰਹੇ ਹੋ। ਅਸੀਂ ਉਸ ਜਗ੍ਹਾ ਤੇ ਵੀ ਜਾਵਾਂਗੇ। ਤੁਸੀਂ ਹੁਣ ਆਲਾ ਦੁਆਲਾ ਦੇਖੋ ਸ਼ਹਿਰ ਦਾ ਕਿ ਇਹ ਕਿਲ੍ਹਾ ਕਾਫੀ ਹਾਈਟ ਤੇ ਸੀਗਾ। ਤੇ ਚਲੋ ਹੁਣ ਆਪਾਂ ਉਸ ਦਰਬਾਰ ਸਾਹਿਬ ਦੇ ਅੰਦਰ ਜਾ ਕੇ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਗੁਰਦੁਆਰਾ ਸਾਹਿਬ ਅੰਦਰ ਜਾ ਕੇ। ਸੋ ਫਾਈਨਲੀ ਅਸੀਂ ਜਾ ਰਹੇ ਹਾਂ ਗੁਰਦੁਆਰਾ ਸਾਹਿਬ ਦੇ ਅੰਦਰ। ਜੇ ਤਾਂ ਵੀਡੀਓ ਰਿਕਾਰਡਿੰਗ ਅਲਾਉਡ ਹੋਏਗੀ ਤਾਂ ਤੁਹਾਨੂੰ ਮੈਂ ਦਿਖਾ ਦਾਂਗਾ ਸਾਰਾ ਦਾ ਸਾਰਾ ਵਿਊ ਅੰਦਰ ਦਾ ਵੀ। ਤੇ ਚਲੋ ਅਸੀਂ ਅੰਦਰ ਨੂੰ ਚੱਲਦੇ ਹਾਂ। ਸੋ ਸਾਹਮਣੇ ਤੁਸੀਂ ਦੇਖ ਰਹੇ ਹੋ ਜੀ ਕਿਲ੍ਹਾ ਆਨੰਦਗੜ੍ਹ ਸਾਹਿਬ। ਇਹ ਉਹ ਕਿਲ੍ਹਾ ਆ ਜੀ ਜਿੱਥੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸਿੰਘਾਂ ਦੇ ਕਹਿਣ ਤੋਂ ਬਾਅਦ ਤੇ ਮੁਗਲ ਫੌਜਾਂ ਨੇ ਕਸਮਾਂ ਖਾਧੀਆਂ ਸੀਗੀਆਂ ਕਿ ਤੁਸੀਂ ਇਹ ਕਿਲ੍ਹੇ ਨੂੰ ਛੱਡ ਦਿਓ ਤੇ ਅਸੀਂ ਤੁਹਾਡੇ 'ਤੇ ਹਮਲਾ ਨਹੀਂ ਕਰਾਂਗੇ। ਤੇ ਇਸ ਕਿਲ੍ਹੇ ਤੋਂ ਬਾਅਦ ਉਹਨਾਂ ਨੇ ਚਮਕੌਰ ਸਾਹਿਬ ਵੱਲ ਨੂੰ ਉਹਨਾਂ ਨੇ ਆਪਣੀ ਜਰਨੀ ਸ਼ੁਰੂ ਕਰ ਦਿੱਤੀ ਸੀਗੀ। ਸੋ ਚਲੋ ਆਪਾਂ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਕਿਲ੍ਹੇ ਦੇ ਅੰਦਰ ਦੇ। ਅੰਦਰ ਬਾਬਾ ਜੀ ਦੀ ਬੀੜ ਸਾਹਿਬ ਵੀ ਰੱਖੀ ਹੋਈ ਹੈ। ਸੋ ਚਲੋ ਆਪਾਂ ਅੰਦਰ ਜਾ ਕੇ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ। ਇੱਥੇ ਵੀਡੀਓ ਬਣਾਉਣੀ ਮਨਾ ਨਹੀਂ ਕੀਤੀ, ਤਾਂ ਹੀ ਮੈਂ ਪਿੱਛੇ ਦਰਬਾਰ ਸਾਹਿਬ ਦੇ ਅੰਦਰ, ਗੁਰਦੁਆਰਾ ਸਾਹਿਬ ਦੇ ਅੰਦਰ ਵੀ ਵੀਡੀਓ ਬਣਾ ਲਈ ਸੀਗੀ ਤੇ ਇੱਥੇ ਵੀ ਮੈਂ ਤੁਹਾਨੂੰ ਅੰਦਰ ਦਿਖਾ ਦਿੰਦਾ ਸਾਰਾ ਦਾ ਸਾਰਾ।
ਆਵੇ ਆਵੇ ਨਾ।
ਉਹ ਤੁਸੀਂ ਵੀਡੀਓ ਨੂੰ ਪੌਜ਼ ਕਰਕੇ ਇਹ ਹਿਸਟਰੀ ਨੂੰ ਪੜ੍ਹ ਵੀ ਸਕਦੇ ਹੋ, ਤਾਂ ਹੀ ਮੈਂ ਕਿਹਾ ਚਲੋ ਇਹਨੂੰ ਵੀ ਰਿਕਾਰਡਿੰਗ ਕਰ ਹੀ ਲਈਏ। ਸੋ ਮਿੱਤਰੋ, ਹੁਣ ਆ ਦੂਜਾ ਦਿਨ ਤੇ ਆਪਾਂ ਆਏ ਆ ਚਾਹ ਤੇ ਪਰੌਂਠੇ ਖਾਣ ਵਾਸਤੇ। ਗੁਰਦੁਆਰੇ ਸਾਹਿਬ ਦੇ ਪਿੱਛੇ ਮਾਰਕੀਟ ਆ ਤੇ ਆਹ ਦੋ ਕਾਲੇ ਕਾਂ ਬੈਠੇ ਹੋਏ ਇੱਥੇ, ਪੂਰੇ ਕਾਲੇ ਬਣੇ ਹੋਏ ਆ, ਕਾਲੇ ਪਰਨੇ, ਕਾਲੀਆਂ ਜੈਕਟਾਂ, ਕਾਲੇ ਪੈਂਟ। ਤੇ ਚਲੋ ਹੁਣ ਆਪਾਂ ਛਕਦੇ ਹਾਂ ਪਰਾਂਠੇ ਤੇ ਨਾਲ ਚਾਹ। ਤੇ ਤੁਸੀਂ ਦੇਖ ਸਕਦੇ ਹੋ ਆਪ ਇੱਥੇ ਪਰੌਂਠੇ ਤੇ ਚਾਹ ਜਿਹੜੀ ਆ ਕਾਫੀ ਸੰਗਤ ਬਹਿ ਕੇ ਛਕ ਰਹੀ ਸੀਗੀ। ਆਪਾਂ ਸੋਚਿਆ ਕਿਉਂ ਨਾ ਚਲੋ ਆਪਾਂ ਵੀ ਟਰਾਈ ਕਰਕੇ ਦੇਖੀਏ, ਪਰ ਪਰਾਂਠੇ ਜਿਹੜੇ ਕਾਫੀ ਸਵਾਦ ਸੀਗੇ। ਸੋ ਕਾਫੀ ਸਾਨੂੰ ਆਨੰਦ ਆਇਆ ਸਵੇਰੇ ਸਵੇਰੇ ਪਰਾਂਠੇ ਚਾਹ ਦਾ ਬ੍ਰੇਕਫਾਸਟ ਕਰਕੇ, ਉਹ ਵੀ ਧੁੱਪ ਦੇ ਵਿੱਚ ਆਰਾਮ ਨਾਲ ਬੈਠ ਕੇ। ਸੋ ਹੁਣ ਅਸੀਂ ਸ਼੍ਰੀ ਅਨੰਦਪੁਰ ਸਾਹਿਬ ਗੁਰਦੁਆਰੇ ਤੋਂ ਰਵਾਨਾ ਹੋਣ ਲੱਗੇ ਹਾਂ। ਸੋ ਆਪਾਂ ਸੋਚਿਆ ਚਲੋ ਇੱਕ ਵਾਰ ਮੱਥਾ ਟੇਕ ਕੇ ਆਪਾਂ ਆਪਣੀ ਅੱਜ ਦੀ ਜਰਨੀ ਸ਼ੁਰੂ ਕਰੀਏ, ਜਿਹੜੀ ਕਿ ਦੂਜੇ ਦਿਨ ਦੀ ਜਰਨੀ ਹੈ। ਹੁਣ ਆਪਾਂ ਤੁਹਾਨੂੰ ਸਰੋਵਰ ਦੇ ਦਰਸ਼ਨ ਕਰਾਵਾਂਗੇ ਤੇ ਉਸ ਤੋਂ ਬਾਅਦ ਅਸੀਂ ਜਾਵਾਂਗੇ ਅਗਲੇ ਗੁਰਦੁਆਰਿਆਂ ਦੇ ਵਿੱਚ। ਸੋ ਤੁਸੀਂ ਹੁਣ ਦੇਖ ਰਹੇ ਹੋ ਸ਼੍ਰੀ ਅਨੰਦਪੁਰ ਸਾਹਿਬ ਜੀ ਦਾ ਸਰੋਵਰ ਤੇ ਇੱਥੇ ਆਪਾਂ ਪੰਜ ਇਸ਼ਨਾਨਾਂ ਕਰਕੇ ਆਪਣੀ ਜਰਨੀ ਨੂੰ ਕੰਟੀਨਿਊ ਕਰਾਂਗੇ। ਸੋ ਤੁਸੀਂ ਵੀ ਦਰਸ਼ਨ ਕਰੋ ਤੇ ਸਾਡੇ ਦੇ ਨਾਲ ਨਾਲ ਇਸ ਵੀਡੀਓ ਨੂੰ ਯਾਰ ਲਾਈਕ ਜ਼ਰੂਰ ਕਰ ਦਿਓ, ਕਿਉਂਕਿ ਕਾਫੀ ਐਫਰਟਸ ਲੱਗੇ ਨੇ। ਸ਼ੇਅਰ ਸਬਸਕ੍ਰਾਈਬ ਵੀ ਕਰਿਓ ਤੇ ਕਮੈਂਟ ਵੀ ਕਰਿਓ ਤੁਹਾਨੂੰ ਕਿਹੋ ਜਿਹੀ ਲੱਗੀ। ਸੋ ਇੱਦਾਂ ਹੀ ਆਪਾਂ ਵਧੀਆ ਵਧੀਆ ਵੀਡੀਓ ਬਣਾਵਾਂਗੇ ਤੁਹਾਡੇ ਵਾਸਤੇ। ਸੋ ਚਲੋ ਹੁਣ ਤੁਸੀਂ ਦਰਸ਼ਨ ਕਰੋ ਤੇ ਸਰੋਵਰ ਦੇ ਪੂਰਾ ਵਿਊ ਮੈਂ ਕੈਪਚਰ ਕੀਤਾ ਹੋਇਆ, ਤਾਂ ਤੁਸੀਂ ਦੇਖ ਸਕਦੇ ਹੋ ਪੂਰਾ ਦਾ ਪੂਰਾ ਵਿਊ।
ਸੋ ਦੋਸਤੋ, ਸ਼੍ਰੀ ਅਨੰਦਪੁਰ ਸਾਹਿਬ ਜੀ ਦਾ ਵਲੌਗ ਆਪਾਂ ਇੱਥੇ ਐਂਡ ਕਰ ਰਹੇ ਹਾਂ ਤੇ ਹੁਣ ਆਪਾਂ ਜਾ ਰਹੇ ਹਾਂ ਆਸ-ਪਾਸ ਦੇ ਹੋਰ Gurudwara ਸਾਹਿਬ ਦੇਖਣ। ਉਹਦੇ ਲਈ ਤੁਹਾਨੂੰ ਅਗਲੀ ਵੀਡੀਓ 'ਚ ਆਪਾਂ ਦਿਖਾਵਾਂਗੇ। So till then good bye, take care ਤੇ ਸਤਿ ਸ਼੍ਰੀ ਅਕਾਲ।